ਪਾਰਟੀ ਜਿੰਦਾਬਾਦ।
ਜਦੋਂ ਡਾਕਟਰ ਬਲਵੀਰ ਜੀ ਗੂੰਜਣਗੇ, ਬੋਲਣਗੇ, ਉੱਥੋਂ ਤੁਹਾਡਾ ਹੱਕ ਲੈ ਕੇ ਆਉਣਗੇ। ਸੋ ਸਾਥੀਓ, ਬਹੁਤ ਬਹੁਤ ਧੰਨਵਾਦ। ਸਾਡੇ ਵਿੱਚ ਮਾਨਯੋਗ
ਮੋਹਰ ਕਿੱਥੇ ਲਾਣੀ ਆ? ਮੋਹਰ ਕਿੱਥੇ ਲਾਣੀ ਆ? ਆ ਗਏ ਬਈ, ਆ ਗਏ। ਬਹੁਤ ਬਹੁਤ ਧੰਨਵਾਦ।
ਤਾਕਤ ਨਾਲ ਉਹ ਵਿਦੇਸ਼ ਰਾਜ ਮੰਤਰੀ ਬਣੇ। ਤੁਹਾਡੀ ਦਿੱਤੀ ਤਾਕਤ ਨਾਲ ਉਹਨਾਂ ਦੇ ਐਮਸੀ, ਤੁਹਾਡੀ ਦਿੱਤੀ ਤਾਕਤ ਨਾਲ ਉਹਨਾਂ ਦੇ ਮੇਅਰ, ਤੁਹਾਡੀ ਦਿੱਤੀ ਤਾਕਤ ਦੇ ਨਾਲ ਉਹਨਾਂ ਦੇ ਚੇਅਰਮੈਨ। ਇੰਨੀ ਐਬਸੋਲੂਟ ਪਾਵਰ ਸੀ ਕਿ ਉਹਨਾਂ ਦੇ ਮੂੰਹ ਤੋਂ ਨਿਕਲਿਆ ਇੱਕ ਅਲਫਾਜ਼ ਜਿਹੜਾ ਹੈ ਉਹ ਕਾਨੂੰਨ ਬਣ ਜਾਂਦਾ ਸੀ ਪੰਜਾਬ ਦੇ ਵਿੱਚ। ਇੰਨੀ ਤਾਕਤ ਤੁਸੀਂ ਦਿੱਤੀ, ਤੁਸੀਂ। ਤੇ ਵੀਹ ਸਾਲਾਂ ਦਾ ਲੇਖਾ ਜੋਖਾ ਇੱਥੇ ਆ ਕੇ ਪੂਰਾ ਹੁੰਦਾ ਹੈ ਕਿ ਉਹਨਾਂ ਨੇ ਦਾਅਵਾ ਕਰ ਦਿੱਤਾ ਸੀ ਪਟਿਆਲੇ ਸ਼ਹਿਰ 'ਚ ਜੀ ਹਜ਼ਾਰ ਕਰੋੜ ਦੀ ਡਿਵੈਲਪਮੈਂਟ ਕਰਾਈ ਹੈ, ਇੱਕ ਹਜ਼ਾਰ ਕਰੋੜ ਦੀ ਕਿਹਾ ਸੀ ਨਾ ਜੀ ਉਹਨਾਂ ਨੇ, ਅਸੀਂ ਹਜ਼ਾਰ ਕਰੋੜ ਰੁਪਏ ਸ਼ਹਿਰ 'ਚ ਲਾਇਆ। ਹੁਣ ਦੇਖੋ, ਤੁਹਾਡੇ ਨਾਲ ਹੀ ਹੈ ਛੋਟੀ ਨਦੀ ਤੇ ਵੱਡੀ ਨਦੀ। ਉਹ ਕਹਿੰਦੇ ਛੇ ਸੌ ਕਰੋੜ ਰੁਪਏ ਅਸੀਂ ਲਗਾਇਆ, ਇੱਥੇ ਸਾਈਕਲਿੰਗ ਟਰੈਕ ਬਣਾਇਆ, ਇੱਥੇ ਅਸੀਂ ਜੋਗਿੰਗ ਟਰੈਕ ਬਣਾਇਆ, ਇੱਥੇ ਆ ਕੇ ਲੋਕ ਸੈਰ ਕਰਿਆ ਕਰਨਗੇ। ਚਲੋ ਅੱਜ ਤਾਂ ਦੋ ਸਾਲ ਹੋ ਗਏ, ਛੇ ਸੌ ਕਰੋੜ ਲੱਗਿਆ। ਮੈਨੂੰ ਸੱਚੀ ਇਮਾਨਦਾਰੀ ਨਾਲ ਦੱਸਿਓ, ਕਿੰਨੇ ਕੁ ਬੰਦੇ ਸਵੇਰੇ ਉੱਥੇ ਸੈਰ ਕਰਨ ਜਾਂਦੇ, ਕਿੰਨੇ ਸਾਈਕਲ ਚਲਾਉਣ ਜਾਂਦੇ? ਦੱਸੋ ਜੀ, ਦੱਸੋ ਭੈਣ ਮੇਰੀ, ਤੁਸੀਂ ਦੱਸੋ। ਨਹੀਂ ਜਾਂਦੇ ਨਾ? ਤੇ ਛੇ ਸੌ ਕਰੋੜ ਰੁਪਇਆ, ਉਹ ਨਦੀਆਂ ਨਾਲਿਆਂ ਦਾ ਕੰਮ ਹੁੰਦਾ ਪਾਣੀ ਨੂੰ ਕੱਢਣਾ। ਹੜ੍ਹਾਂ ਦੇ ਵਿੱਚ ਤਾਂ ਫਿਰ ਪਾਣੀ ਕਿਉਂ ਆਇਆ ਜੇ ਛੇ ਸੌ ਕਰੋੜ ਲਗਾਇਆ ਸੀ? ਹੜ੍ਹਾਂ 'ਚ ਪਾਣੀ ਕਿਉਂ ਆਇਆ ਜੇ ਛੇ ਸੌ ਕਰੋੜ ਲਗਾਇਆ ਸੀ? ਆ ਤੁਹਾਡੇ ਸੱਜੇ ਹੱਥ ਸਾਰੀ ਪਟਿਆਲੇ ਸ਼ਹਿਰ ਦੀ ਡਿਵੈਲਪਮੈਂਟ ਇਸ ਏਰੀਏ ਦੇ ਖੱਬੇ ਸੱਜੇ ਹੋਈ ਹੈ ਜੀ। ਸੱਜੇ ਹੱਥ ਨਦੀ ਕਰਤੀ ਉਹਨਾਂ ਨੇ ਤੇ ਖੱਬੇ ਹੱਥ ਹੈਰੀਟੇਜ ਸਟਰੀਟ ਬਣਾਤੀ ਤੁਹਾਡੇ ਬਿਆਲੀ ਕਰੋੜ ਰੁਪਇਆ।
ਹਾਂਜੀ ਵਿਕਰਮ ਸਰ, ਅੱਜ ਦੋ ਹਜ਼ਾਰ ਚੌਵੀ ਲੋਕ ਸਭਾ ਚੁਨਾਵ ਨੂੰ ਲੈ ਕੇ ਮਾਰਕ ਕਲੋਨੀ ਦੇ ਵਿੱਚ ਮੀਟਿੰਗ ਤੁਹਾਡੇ ਵੱਲੋਂ ਰੱਖੀ ਗਈ ਸੀ ਅ, ਤੇ ਕਿੱਦਾਂ ਦਾ ਲੋਕਾਂ ਦੇ ਵਿੱਚ ਹੁੰਗਾਰਾ ਦੇਖਣ ਨੂੰ ਮਿਲਿਆ?
ਦੇਖੋ ਨਿਸ਼ਾ ਜੀ, ਗੱਲ ਜਿੱਥੇ ਤੱਕ ਮੈਂ ਸਮਝਦਾ ਹਾਂ, ਬਹੁਤ ਹੀ ਤਪਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਠਾਠਾਂ ਮਾਰਦਾ ਇਕੱਠ ਇਹ ਦਰਸਾ ਰਿਹਾ ਸੀਗਾ ਕਿ ਸੈਂਟਰ ਦੀ ਜਿਹੜੀ ਕੇਂਦਰ ਦੀ ਮੋਦੀ ਸਾਹਿਬ ਸਰਕਾਰ ਹੈ, ਇਸ ਤੋਂ ਲੋਕ ਜਿਹੜੇ ਹੈ ਉਹਨਾਂ ਦੇ ਮਨ ਤੋਂ ਉਤਰੀ ਹੋਈ ਹੈ ਔਰ ਇੱਕ ਇੱਕ ਵੋਟ ਪਟਿਆਲੇ ਸ਼ਹਿਰ ਦੇ ਲੋਕ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ ਝਾੜੂ ਦੇ ਨਿਸ਼ਾਨ ਦਾ ਬਟਨ ਦਬਾ ਕੇ ਡਾਕਟਰ ਬਲਵੀਰ ਨੂੰ ਤਾਂ ਬਹੁਤ ਵੱਡੇ ਬਹੁਮਤ ਦੇ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜਣਗੇ ਭੇਜਣਗੇ।
ਜੀ ਜੀ
ਤੇ ਭਗਵੰਤ ਮਾਨ ਸਾਹਿਬ ਦਾ ਨਾਰਾ ਜਿੱਥੇ ਤੱਕ ਮੈਂ ਮਹਿਸੂਸ ਕਰ ਰਿਹਾ ਕਿ ਪੰਜਾਬ ਬਣੇਗਾ ਹੀਰੋ ਤੇਰਾਂ ਬਟੇ ਜ਼ੀਰੋ।
ਜੀ
ਸੋ ਤੇਰਾਂ ਦੀ ਤੇਰਾਂ ਸੀਟਾਂ ਜਿਤਾ ਕੇ ਅਸੀਂ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾ ਕੇ ਅਰਵਿੰਦ ਕੇਜਰੀਵਾਲ ਦੇ ਹੱਥ ਮਜ਼ਬੂਤ ਕਰਾਂਗੇ। ਔਰ ਇਹ ਜਿਹੜਾ ਇਕੱਠ ਹੈ, ਇਹਦੇ 'ਚ ਮੇਰੇ ਕਹਿਣ ਦੀ ਲੋੜ ਨਹੀਂ, ਉਹ ਲੋਕ ਆਪਣੇ ਮੂੰਹੋਂ ਬੋਲ ਰਹੇ ਨੇ ਕਿ ਇੱਕ ਸਿਰ ਚੜ੍ਹ ਕੇ ਬੋਲ ਰਿਹਾ ਸੀ ਅਰਵਿੰਦ ਕੇਜਰੀਵਾਲ ਦਾ ਜਿਹੜਾ ਕੰਮ ਕੀਤੇ ਹੋਏ ਬੋਲਦੇ ਨੇ, ਚਾਹੇ ਉਹ ਮੁਹੱਲਾ ਕਲੀਨਿਕ ਨੇ, ਚਾਹੇ ਉਹ ਸਿੱਖਿਆ ਦਾ ਮਾਡਲ ਹੈ ਦਿੱਲੀ ਦਾ ਤੇ ਪੰਜਾਬ ਦਾ, ਚਾਹੇ ਉਹ ਸਰਕਾਰੀ ਨੌਕਰੀਆਂ ਨੂੰ ਲੈ ਕੇ ਹੈ। ਬਹੁਤ ਉਤਸ਼ਾਹ ਦੇ ਨਾਲ ਲੋਕ ਤਿਆਰ ਬਰ ਤਿਆਰ ਬੈਠੇ ਨੇ। ਆਉਣ ਵਾਲੀ ਇੱਕ ਤਰੀਕ ਨੂੰ ਜਿਹੜਾ ਹੈਗਾ ਝਾੜੂ ਦੇ ਨਿਸ਼ਾਨ ਦਾ ਬਟਨ ਦਬਾ ਕੇ ਅਰਵਿੰਦ ਕੇਜਰੀਵਾਲ ਨੂੰ ਹੱਥ ਮਜ਼ਬੂਤ ਕਰਨਗੇ।
ਅੱਜ ਜਿਸ ਤਰ੍ਹਾਂ ਵਿਕਰਮ ਜੀ, ਅ, ਇੱਕ ਪਾਸੇ ਡਾਕਟਰ ਬਲਵੀਰ ਦਾ ਲਗਾਤਾਰ ਪ੍ਰਚਾਰ, ਚੁਣਾਵ ਪ੍ਰਚਾਰ ਹੋ ਰਿਹਾ ਤੇ ਇੱਕ ਪਾਸੇ ਡਾਕਟਰ ਗਾਂਧੀ ਦਾ ਵੀ ਹੋ ਰਿਹਾ ਤੇ ਕਿਤੇ ਨਾ ਕਿਤੇ ਟੱਕਰ ਵੀ ਦੇਖੀ ਜਾ ਰਹੀ ਹੈ, ਤਾਂ ਤੁਹਾਨੂੰ ਕੀ ਲੱਗਦਾ ਵੀ ਕਿਤ- ਅ, ਕਿਸ ਤਰ੍ਹਾਂ ਉਤਸ਼ਾਹ ਲੋਕਾਂ ਦੇ ਵਿੱਚ?
ਦੇਖੋ, ਡਾਕਟਰ ਧਰਮਵੀਰ ਗਾਂਧੀ ਸਾਡੀ ਪਾਰਟੀ ਦੇ ਪੁਰਾਣੇ ਐਮਪੀ ਵੀ ਰਹੇ ਨੇ। ਜਿੱਥੇ ਤੱਕ ਗੱਲ ਤਾਰੀਫ ਦੀ ਸੀਗੀ, ਦੋ ਹਜ਼ਾਰ ਚੌਦਾਂ ਦੇ ਵਿੱਚ ਅਸੀਂ ਉਹਦੇ ਮੋਢੇ ਦੇ ਨਾਲ ਮੋਢਾ ਲਾ ਕੇ ਬਹੁਤ ਵੱਡੇ ਭਾਰੀ ਬਹੁਮਤ ਦੇ ਨਾਲ ਉਹਨੂੰ ਜਿਤਾਇਆ ਸੀ। ਪਰ ਜਿੱਤ ਕੇ ਡਾਕਟਰ ਗਾਂਧੀ ਕਹਿੰਦੇ ਵੀ ਮੈਂ ਪਾਰਟੀ ਤੋਂ ਕੀ ਲੈਣਾ, ਪਾਰਟੀ ਨੂੰ ਵਰਕਰ ਮਾਂ ਕਹਿੰਦੇ ਹੁੰਦੇ ਆ, ਤੇ ਮਾਂ ਪਾਰਟੀ ਨੂੰ ਕਹਿਣ ਵਾਲਾ ਬੰਦਾ ਕਹਿੰਦਾ ਵੀ ਮੈਂ ਉਹਨਾਂ ਤੋਂ ਕੀ ਲੈਣਾ। ਇੱਕ ਪਾਰਟੀ ਨੇ ਇੱਕ ਨਾਰਮਲ ਜਿਹੇ ਬੰਦੇ ਨੂੰ, ਛੋਟੇ ਜਿਹੇ ਟੀਕੇ ਲਾਉਣ ਵਾਲੇ ਡਾਕਟਰ ਨੂੰ ਮੈਂਬਰ ਪਾਰਲੀਮੈਂਟ ਬਣਾਤਾ, ਮੁੜ ਕੇ ਪਾਰਟੀ ਤੋਂ ਹੀ ਜੁਦਾ ਹੋ ਕੇ ਬੈਠ ਗਿਆ। ਫਿਰ ਉਹਨਾਂ ਨੇ ਨਵਾਂ ਪੰਜਾਬ ਪਾਰਟੀ ਬਣਾ ਲਈ। ਹੁਣ ਕਾਂਗਰਸ ਦੇ ਚਮਚੇ ਬਣ ਕੇ, ਮਤਲਬ ਦੋ ਸਾਲ ਪਹਿਲਾਂ ਕਾਂਗਰਸ ਨੂੰ ਗਾਲਾਂ ਕੱਢਦੇ ਹੁੰਦੇ ਸੀਗੇ, ਬਹੁਤ ਕੁਝ ਭੈੜੇ ਸ਼ਬਦ ਬੋਲਦੇ ਸੀ, ਅੱਜ ਉਹਨਾਂ ਦੀ ਝੋਲੀ ਦੇ ਵਿੱਚ ਪੈ ਕੇ ਉਹਦਾ ਪ੍ਰਚਾਰ ਕਰ ਰਹੇ ਨੇ ਕਾਂਗਰਸ ਸਰਕਾਰ ਦਾ।
ਜੀ, ਅੱਜ ਜਿਸ ਤਰ੍ਹਾਂ ਮਾਰਕੀਟ ਕਲੋਨੀ ਦੇ ਵਿੱਚ ਪਹਿਲਾਂ ਵੀ ਬੀਜੇਪੀ ਦੀ ਮੀਟਿੰਗ ਹੋਈ ਲੋਕ ਸਭਾ ਚੁਣਾਵ ਨੂੰ ਲੈ ਕੇ ਤੇ ਅੱਜ ਆਮ ਆਦਮੀ ਪਾਰਟੀ ਅ, ਦੀ ਇੱਕ ਮੀਟਿੰਗ ਰੱਖੀ ਗਈ ਹੈ ਲੋਕ ਸਭਾ ਚੁਣਾਵ ਨੂੰ ਲੈ ਕੇ, ਤੇ ਕਿੰਨਾ ਕੁ ਉਤਸ਼ਾਹ ਬੀਜੇਪੀ ਦੇ ਵਿੱਚ ਦਿਖਿਆ ਜਾਂ ਤੋਂ ਆਮ ਆਦਮੀ ਪਾਰਟੀ ਦੇ ਵਰਕਰਾਂ?
ਦੇਖੋ, ਮੈਂ ਗੱਲ ਕਰਦਾ ਬੀਜੇਪੀ ਦੀ। ਬੀਜੇਪੀ ਦੇ ਕੋਲ ਕੋਈ ਵੀ ਵਿਕਲਪ ਨਹੀਂ ਹੈ। ਲੋਕਾਂ ਦੇ ਨਕਾਰੇ ਹੋਏ ਲੀਡਰ, ਸਿਰੇ ਦੇ ਠੱਗਾਂ ਦਾ ਟੋਲਾ ਕਹੂੰਗਾ ਮੈਂ ਕੈਪਟਨ ਦੇ ਪਰਿਵਾਰ ਨੂੰ। ਤੇਰਾਂ ਚੌਦਾਂ ਸਾਲ ਤੋਂ ਅਸੀਂ ਉਹਨਾਂ ਦੇ ਮਗਰ ਲੱਗੇ ਹੋਏ ਹਾਂ। ਪਹਿਲਾਂ ਦੋ ਹਜ਼ਾਰ ਚੌਦਾਂ ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਨੂੰ ਹਰਾ ਕੇ ਡਾਕਟਰ ਧਰਮਵੀਰ ਗਾਂਧੀ ਨੂੰ ਐਮਪੀ ਬਣਾਇਆ ਸੀ। ਉਸ ਤੋਂ ਬਾਅਦ ਸਾਡੇ ਪਟਿਆਲੇ ਦੀ ਸ਼ਾਨ ਯੁਵਾ ਨੌਜਵਾਨ ਸਰਦਾਰ ਅਜੀਤਪਾਲ ਸਿੰਘ ਕੋਹਲੀ ਨੂੰ ਬਹੁਤ ਵੱਡੇ ਬਹੁਮਤ ਦੇ ਨਾਲ ਪਟਿਆਲਾ ਵਾਸੀਆਂ ਨੇ ਜਿਤਾ ਕੇ ਪੰਜਾਬ ਦੇ ਮੁੱਖ ਮੰਤਰੀ ਅਰਵਿੰਦ ਅਮਰਿੰਦਰ ਸਿੰਘ ਨੂੰ ਨਕਾਰ ਕੇ ਅੱਜ ਉਹਨਾਂ ਦੇ ਮੂੰਹ ਤੇ ਚਪੇੜ ਪਈ ਹੈ। ਔਰ ਐਡੀ ਬੜੀ ਹਾਰ ਤੋਂ ਬਾਅਦ ਉਹ ਆਪਣੀ ਮਾਂ ਕਹਿਣ ਵਾਲੀ ਪਾਰਟੀ ਨੂੰ ਜਾ ਕੇ ਬੀਜੇਪੀ ਦਾ ਦਾਮਨ ਥੰਮ ਲਿਆ ਉਹਨਾਂ ਨੇ। ਸ਼ਰਮ ਆਉਣੀ ਚਾਹੀਦੀ ਹੈ ਕੈਪਟਨ ਅਮਰਿੰਦਰ ਸਿੰਘ ਨੂੰ। ਮੈਂ ਮਤਲਬ ਮੇਰੇ ਕੋਲ ਸ਼ਬਦ ਨਹੀਂ ਹੈ ਉਹਨਾਂ ਵਾਸਤੇ ਵੀ ਕਿੰਨੇ ਕੁ ਗਿਰ ਗਏ ਨੇ ਉਹ ਪਰਿਵਾਰ, ਕੈਪਟਨ ਪਰਿਵਾਰ ਇੰਨਾ ਕੁ ਗਿਰ ਗਿਆ, ਨਿਗਰ ਗਿਆ। ਜਦੋਂ ਤੱਕ ਮਹਾਰਾਣੀ ਪ੍ਰਨੀਤ ਕੌਰ ਮੈਂਬਰ ਪਾਰਲੀਮੈਂਟ ਰਹੀ ਹੈ, ਕਾਂਗਰਸ ਤੋਂ ਤਨਖਾਹ ਲੈਂਦੀ ਰਹੀ ਹੈ ਉਧਰੋਂ, ਜਿੱਦਣ ਮੈਂਬਰ ਪਾਰਲੀਮੈਂਟ ਦਾ ਅਹੁਦਾ ਉਹਨਾਂ ਦਾ ਖਤਮ ਹੋ ਗਿਆ, ਚੱਕ ਕੇ ਉਹ ਵੀ ਮੋਦੀ ਸਾਹਿਬ ਦੀ ਝੋਲੀ 'ਚ ਜਾ ਕੇ ਬੈਠ ਗਈ।
Thank you so much.